ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾ ਰਹੇ ਹਾਂ Takhat shri Patna Sahib ਅਤੇ ਅਸੀਂ ਪਹੁੰਚ ਚੁੱਕੇ ਹਾਂ ਅੰਮ੍ਰਿਤਸਰ ਅੰਮ੍ਰਿਤਸਰ ਰੇਲਵੇ ਸਟੇਸ਼ਨ 'ਤੇ। ਅਤੇ ਇੱਥੋਂ ਸਾਡੀ ਟ੍ਰੇਨ ਚੱਲਣੀ ਹਾਵੜਾ, ਜਿਹੜੀ ਕੋਈ ਸ਼ਾਮ ਦੇ ਸਾਢੇ ਕੁ ਛੇ ਵਜੇ ਚੱਲਦੀ ਆ ਅਤੇ ਅਗਲੇ ਦਿਨ ਚੌਵੀ ਘੰਟੇ ਲਾਉਂਦੀ ਆ ਅਤੇ ਅਗਲੇ ਦਿਨ ਜਿਹੜੀ ਆ ਸੱਤ ਅੱਠ ਵਜੇ ਤੱਕ ਪਹੁੰਚਾ ਦਿੰਦੀ ਆ। ਵੈਸੇ ਤੀਹ ਘੰਟੇ ਵੀ ਕਹਿੰਦੇ ਲੱਗ ਜਾਂਦੇ ਆ। ਅਤੇ ਜੇ ਬਿਆਸ ਤੋਂ ਬੈਠਣਾ ਵਾ ਤਾਂ ਇਹ ਫਿਰ ਬਿਆਸ ਕੋਈ ਸਾਢੇ ਛੇ ਅੰਮ੍ਰਿਤਸਰ ਤੋਂ ਚੱਲਦੀ ਆ ਅਤੇ ਸਾਢੇ ਕੁ ਸੱਤ ਵਜੇ ਤੱਕ ਜਿਹੜੀ ਆ ਬਿਆਸ ਪਹੁੰਚ ਜਾਂਦੀ ਆ ਅਤੇ ਪੰਜ ਕੁ ਮਿੰਟ ਹੀ ਜਿਹੜੀ ਬਿਆਸ ਟ੍ਰੇਨ ਰੁਕਦੀ ਆ। ਅਤੇ ਅਸੀਂ ਟਿਕਟਾਂ ਬੁੱਕ ਕਰਾਈਆਂ ਸੀ ਥਰਡ ਏ ਸੀ ਦੀਆਂ, ਅਤੇ ਥਰਡ ਏ ਸੀ ਦੀ ਟਿਕਟ ਜਿਹੜੀ ਆ ਉਹ ਇੱਕ ਜਣੇ ਦੀ ਪਈ ਸਾਨੂੰ ਕੋਈ ਸੋਲਾਂ ਕੁ ਸੌ ਰੁਪਏ ਦੀ, ਆਉਣ ਜਾਣ ਦੀ ਬੱਤੀ ਸੌ ਰੁਪਈਆ ਬਣਦਾ ਆ। ਅਤੇ ਵਧੀਆ ਵਾ, ਸੀਟਾਂ ਵੀ ਵਧੀਆ ਵਾ, ਬੰਦਾ ਆਰਾਮ ਨਾਲ ਸੌਂ ਕੇ ਜਾ ਸਕਦਾ ਵਾ ਅਤੇ ਸੀਟਾਂ ਵੀ ਕਾਫੀਆਂ ਖੁੱਲ੍ਹੀਆਂ ਵਾ। ਅਤੇ ਅਸੀਂ ਵਧੀਆ ਬੁਕਿੰਗ ਕਰਵਾ ਲਈ ਸੀ ਪਹਿਲਾਂ, ਇਹਦੀ ਬੁਕਿੰਗ ਦੋ ਮਹੀਨੇ ਪਹਿਲਾਂ ਕਰਾਉਣੀ ਪੈਂਦੀ ਆ ਅਤੇ ਬਹੁਤ ਕੰਫਰਟੇਬਲ ਸੀਟਾਂ ਸੀ। ਬਸ ਅਸੀਂ ਥੋੜ੍ਹੇ ਟਾਈਮ ਤੱਕ ਜਿਹੜਾ ਅਸੀਂ ਪਹੁੰਚ ਚੱਲੇ ਹਾਂ, ਰਾਤ ਹੋ ਚੁੱਕੀ ਆ ਅਤੇ ਦਸ ਕੁ ਵਜੇ ਦੇ ਲਗਭਗ ਅਸੀਂ ਪਟਨਾ ਸਾਹਿਬ ਪਹੁੰਚ ਗਏ ਸੀ। ਅਤੇ ਅੱਗੇ ਦੋ ਗੱਡੀਆਂ ਲੱਗੀਆਂ ਹੁੰਦੀਆਂ ਪਟਨਾ ਸਾਹਿਬ ਜਦ ਪਹੁੰਚਦਿਆਂ ਸਾਰ ਹੀ, ਜਿਹੜੀਆਂ ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਂਦੀਆਂ ਵਾ। ਇੱਕ ਜਿਹੜੀ ਬੱਸ ਆ ਉਹ ਸਾਨੂੰ ਲੈ ਕੇ ਜਾਂਦੀ ਆ Takhat shri Patna Sahib, ਜਿੱਥੇ ਆਪਾਂ ਬੈਠ ਗਏ ਸੀ। ਦੂਸਰੀ ਬੱਸ ਜਿਹੜੀ ਆ ਉਹ ਬਾਲ ਲੀਲਾ ਸਾਹਿਬ ਗੁਰਦੁਆਰਾ ਉੱਥੇ ਲੈ ਕੇ ਜਾਂਦੀ ਆ। ਅਤੇ ਬਾਕੀ ਆਹ ਅਸੀਂ ਰ ਜਾ ਰਹੇ ਹਾਂ ਰਸਤੇ ਦੇ ਵਿੱਚ। ਅਤੇ ਬਾਕੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ ਅਤੇ ਨਾਲ ਤੁਹਾਡੇ ਨਾਲ ਗੱਲ ਕਰਦੇ ਹਾਂ ਵੀ ਕਮਰੇ ਕਿੱਦਾਂ ਗੁਰਦੁਆਰਾ ਸਾਹਿਬ ਲਈਦੇ ਆ ਅਤੇ ਕੀ ਉਹਦਾ ਕਿਰਾਇਆ ਪੈਂਦਾ ਆ। ਅਤੇ ਪਹੁੰਚ ਕੇ ਬਾਕੀ ਤੁਹਾਡੇ ਨਾਲ ਕਰਦੇ ਹਾਂ ਗੱਲ। ਆਹ ਸਾਡੀ ਸੰਗਤਾਂ ਬੈਠੀਆਂ ਆ ਬੱਸ ਦੇ ਵਿੱਚ। ਲਓ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ Takhat shri Patna Sahib. ਹੁਣ ਅੱਗੇ ਜਾ ਕੇ ਇਹਦੇ ਖੱਬੇ ਹੱਥ ਸੱਜੇ ਹੱਥ ਹੀ ਅੱਗੇ ਰਹਿਣ ਵਾਸਤੇ, ਜਿੱਥੇ ਇੱਥੇ ਰਹਿਣ ਵਾਸਤੇ ਸਾਨੂੰ ਕਮਰੇ ਮਿਲਦੇ ਆ ਸੱਜੇ ਹੱਥ। ਆਪਣਾ ਆਧਾਰ ਕਾਰਡ ਵਗੈਰਾ ਇੱਕ ਮੈਂਬਰ ਨੂੰ ਦੇਣਾ ਪੈਂਦਾ ਵਾ ਅਤੇ ਆਧਾਰ ਕਾਰਡ ਦੇ ਕੇ ਅਤੇ ਫਿਰ ਸਾਨੂੰ ਕਮਰਾ ਮਿਲ ਜਾਂਦਾ। ਜੇ ਜ਼ਿਆਦਾ ਜਾਣੇ ਆਪਾਂ ਹੈਗੇ ਤਾਂ ਫਿਰ ਸਾਨੂੰ ਹਾਲ ਵੀ ਮਿਲ ਜਾਂਦਾ ਵਾ। ਆਹ ਸਾਹਮਣੇ ਲੰਗਰ ਹਾਲ ਆ ਜਿਹੜਾ ਬਿਲਕੁਲ ਗੁਰਦੁਆਰਾ ਸਾਹਿਬ ਦੇ ਨਾਲ ਹੀ ਬਣਿਆ ਹੋਇਆ ਵਾ। ਅਤੇ ਇਹਦੇ ਸਾਹਮਣੇ ਹੀ ਯਾਤਰੀ ਨਿਵਾਸ ਆ ਗੁਰੂ ਤੇਗ ਬਹਾਦਰ। ਅਤੇ ਤੁਹਾਨੂੰ ਦੱਸ ਹੀ ਦਿੱਤਾ ਵੀ ਜੇ ਇੱਕ ਜਾਣੇ ਨੇ ਰਹਿਣਾ, ਦੋ ਜੇ ਆਪਾਂ ਫੈਮਿਲੀ ਦੇ ਜ਼ਿਆਦਾ ਮੈਂਬਰ ਹਾਂ ਤਾਂ ਫਿਰ ਸਾਨੂੰ ਹਾਲ ਮਿਲ ਜਾਂਦਾ ਵਾ, ਉਹਦੇ ਵਿੱਚ ਵੀ ਏ ਸੀ ਵਗੈਰਾ ਲੱਗੇ ਹੁੰਦੇ ਆ। ਅਤੇ ਬਾਕੀ ਜੇ ਆਪਾਂ ਦੋ ਚਾਰ ਜਣੇ ਆ ਤਾਂ ਇੱਕ ਆਪਾਂ ਪਰਸਨਲ ਰੂਮ ਲੈ ਸਕਦੇ ਹਾਂ, ਉਹ 'ਚ ਵੀ ਏ ਸੀ ਲੱਗਾ ਹੁੰਦਾ ਵਾ ਅਤੇ ਕਮਰੇ ਬਹੁਤ ਸੋਹਣੇ ਬਣੇ ਹੋਏ ਆ।
ਐਵੇਂ ਸੇਮ ਬਾਲ ਲੀਲਾ ਸਾਹਿਬ ਗੁਰਦੁਆਰਾ ਵਾ, ਉੱਥੇ ਵੀ ਸੇਮ ਇੱਦਾਂ ਦੇ ਕਮਰੇ ਮਿਲਦੇ ਆ। ਉੱਥੇ ਬਹੁਤ ਸੋਹਣੇ ਕਮਰੇ ਬਣੇ ਹੁੰਦੇ ਆ ਤੇ ਉੱਥੇ ਵੀ ਆਪਾਂ ਕਮਰੇ ਲੈ ਸਕਦੇ ਹਾਂ।
ਆਹ ਸਰਾਂ ਦੇ ਦੇ ਕਮਰੇ ਆ, ਦੇਖ ਲਓ, ਦੋ ਬੈੱਡ ਲੱਗੇ ਆ ਤੇ ਚਾਰ ਤਿੰਨ ਚਾਰ ਜਣੇ ਸੌਂ ਸਕਦੇ ਆ। ਤੇ ਸਾਹਮਣੇ ਅਲਮੀਰਾ ਬਣੀ, ਨਾਲ ਹੀ ਸਾਈਡ ਬਾਥਰੂਮ ਆ ਤੇ ਵਧੀਆ ਬਣਿਆ ਪਿਆ, ਸਾਫ ਸਫਾਈ ਵੀ ਕਾਫੀ ਆ। ਆਹ ਸ਼ੀਸ਼ਾ ਲੱਗਾ ਤਿਆਰ ਹੋਣ ਨੂੰ। ਤੇ ਇਹ ਜੇ ਕੋਈ ਜ਼ਿਆਦਾ ਸੰਗਤ ਹੋਏ ਫਿਰ ਹਾਲ ਵੀ ਮਿਲ ਜਾਂਦੇ ਆ ਰਹਿਣ ਵਾਸਤੇ। ਆ ਸਾਹਮਣੇ ਕਮਰੇ ਵੀ ਕਾਫੀ ਉੱਪਰ ਦਾ ਕਮਰੇ ਆ। ਇੱਕ ਕਮਰੇ ਦਾ ਰੈਂਟ ਹੈਗਾ ਇੱਥੇ ਸੱਤ ਸੌ ਰੁਪਈਆ ਇੱਕ ਚੌਵੀ ਘੰਟੇ ਦਾ, ਤੇ ਜਿਵੇਂ ਦੋ ਦਿਨ ਰਹਿਣਾ ਵਾ ਤੇ ਫਿਰ ਚੌਦਾਂ ਸੌ ਰੁਪਈਆ। ਜੇ ਕਿਸੇ ਨੇ ਹਾਲ ਲੈਣਾ ਵਾ, ਜਿਵੇਂ ਜ਼ਿਆਦਾ ਸੰਗਤ ਹੈਗੀ ਹੈ ਜੀ, ਕੋਈ ਪੰਦਰਾਂ ਵੀਹ ਜਣੇ ਆ, ਉਹਦਾ ਰੈਂਟ ਹੈਗਾ ਇੱਕ ਹਜ਼ਾਰ ਰੁਪਈਆ ਪਰ ਡੇ ਦਾ। ਤੇ ਏਸੀ ਲੱਗੇ ਆ ਦੋਨੇ ਹਾਲ 'ਚ ਵੀ ਤੇ ਰੂਮ 'ਚ ਵੀ ਏਸੀ ਲੱਗੇ ਆ, ਵਧੀਆ ਬਣਿਆ ਪਿਆ ਸਾਰੇ।